ਜਿਹੜਾ ਪੁਲਿਸ ਵੱਲੋਂ ਇਹ ਅਹ, ਆਪਸ ਦੇ ਵਿੱਚ ਜਿਹੜੀ ਕਿਹਾ ਸੁਣੀ ਹੋਈ ਹੈ ਤੇ ਇਹ ਵੀ ਇਲਜ਼ਾਮ ਲਗਾਇਆ ਗਿਆ ਕੁਝ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਕਿ ਪੁਲਿਸ ਵੱਲੋਂ ਬੜੇ ਵਹਿਸ਼ੀਆਨਾ ਤਰੀਕੇ ਨਾਲ ਕੁੱਟਮਾਰ ਕੀਤੀ, ਲਾਠੀਚਾਰਜ ਕੀਤਾ ਗਿਆ। ਕੀ ਪੁਲਿਸ ਦਾ ਪੱਖ ਜਿਹੜਾ ਇਹਦੇ ਬਾਰੇ?
ਜੀ, ਮੈਂ ਇਹਦੇ ਨਾਲ ਤੁਹਾਡੀ ਨਾਲ ਸਾਰੇ ਦੇ ਨਾਲ ਤਫਸੀਲ ਨਾਲ ਮੈਂ ਸਾਂਝਾ ਕਰਦਾ ਹੈਗਾ ਕਿ ਪਰਸੋਂ ਸ਼ਾਮ ਨੂੰ ਇਹ ਇੱਥੇ ਆਏ ਸੀਗੇ ਧਰਨਾ ਦੇਣ ਵਾਸਤੇ ਤੇ ਪਰਸੋਂ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਨਾਲ ਇਹਦੀ ਮੀਟਿੰਗ ਹੋਈ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਦਿਆਂਗੇ, ਲੇਕਿਨ ਕੱਲ੍ਹ ਸੁਬਾਹ ਇਹ ਬਿਨਾਂ ਕਿਸੇ ਨੂੰ ਦੱਸੇ ਜਾਂ ਕੋਈ ਗੱਲ ਕੀਤੇ, ਸਾਡੇ ਨਾਲ ਇਹਨਾਂ ਨੇ ਗੱਲ ਕੀਤੀ ਹੋਈ ਸੀ, ਇਹਨਾਂ ਨੇ ਜਾ ਕੇ ਢੇਰ ਪਿੰਡ ਦੀ ਟੈਂਕੀ ਦੇ ਉੱਤੇ ਮੋਰਚਾ ਲਾ ਲਿਆ ਆਪਣਾ ਤੇ ਬਿਨਾਂ ਦੱਸੇ ਪੁੱਛੇ ਟੈਂਕੀ ਤੇ ਚੜ੍ਹ ਕੇ ਤੇ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਸ਼ੁਰੂ ਕਰਤਾ। ਉਸ ਤੋਂ ਬਾਅਦ ਢੇਰ ਪਿੰਡ ਦੀ ਜਿਹੜੀ ਪੰਚਾਇਤ ਸੀਗੀ, ਨਗਰ ਨਿਵਾਸੀ ਸੀਗੇ, ਉਹ ਉਹਨਾਂ ਨੇ ਸਾਡੇ ਕੋਲ ਆਏ, ਉਹਨਾਂ ਨੇ ਮਤਾ ਵੀ ਪਾਇਆ ਔਰ ਮਤਾ ਪਾ ਕੇ ਉਹਨਾਂ ਨੇ ਅਹ, ਸਾਡੇ ਕੋਲ ਕੰਪਲੇਂਟ ਵੀ ਦਿੱਤੀ ਵੀ ਇਹ ਉੱਥੇ ਕਰਕੇ ਨਿਊਸੈਂਸ ਕ੍ਰੀਏਟ ਕਰਦੇ ਹੈਗੇ ਆ। ਉਸ ਤੋਂ ਬਾਅਦ ਫਿਰ ਐਸਐਚਓ ਸਾਹਿਬ ਗਏ, ਮੈਂ ਗਿਆ ਖੁਦ ਉੱਥੇ ਜਾ ਕੇ ਇਹਨਾਂ ਨੂੰ ਟੈਂਕੀ ਤੋਂ ਅਸੀਂ ਸਮਝਾ ਕੇ ਥੱਲੇ ਉਤਾਰਿਆ। ਇਹਨਾਂ ਨੂੰ ਅਗੇਨ ਇਹ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ, ਤੁਹਾਡੀ ਜਿਹੜੀ ਮੰਡੇ ਨੂੰ ਅਸੀਂ ਮੀਟਿੰਗ ਕਰਾ ਦਾਂਗੇ, ਕਿਉਂਕਿ ਨੈਚੁਰਲੀ ਵੀਕਐਂਡ ਸੀਗਾ। ਤੇ ਇਹਨਾਂ ਨੂੰ ਇਹਨਾਂ ਨੂੰ ਇਹ ਦੇਤਾ, ਅਸੀਂ ਆਸ਼ਵਾਸਨ ਦੇਤਾ ਕਿ ਤੁਹਾਡੀ ਮੰਡੇ ਮੀਟਿੰਗ ਹੋ ਜਾਏਗੀ ਕੰਸਰਨ ਡਿਪਾਰਟਮੈਂਟ ਦੇ ਨਾਲ, ਜਿਹੜੇ ਵੀ ਅਫਸਰ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਜੋ ਵੀ ਤੁਹਾਡੀਆਂ ਗ੍ਰੀਵੈਂਸਸ ਹੈਗੀਆਂ। ਉਸ ਤੋਂ ਬਾਅਦ ਟੈਂਕੀ ਤੋਂ ਬਾਅਦ ਉਹ ਕਰੀਬ ਦੋ ਢਾਈ ਤਿੰਨ ਘੰਟੇ ਬਾਅਦ ਇੱਕਦਮ ਇਹਨਾਂ ਨੇ ਫੇਰ ਬਿਨਾਂ ਹੀ ਕਿਸੇ ਦੇ ਕਿਸੇ ਨੂੰ ਕੋਈ ਪ੍ਰਵੋਕ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਇਹਨਾਂ ਨੇ ਜਾ ਕੇ ਆਪਣਾ ਜਿਹੜਾ ਮੋਰਚਾ ਉਹ ਸੜਕ ਦੇ ਵਿੱਚ ਲਾਤਾ। ਹਾਈਵੇ ਤੁਹਾਨੂੰ ਪਤਾ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਆ ਕਿ ਇਹ ਇੰਟਰਸਟੇਟ ਹਾਈਵੇ ਆ, ਹਿਮਾਚਲ ਨੂੰ ਜੋੜਦਾ ਹੈਗਾ ਔਰ ਮੋਰ ਓਵਰ ਜਿਹੜਾ ਤੁਹਾਨੂੰ ਪਤਾ ਕਿ ਹਾਰਵੈਸਟਿੰਗ ਸੀਜ਼ਨ ਹੈਗਾ, ਜ਼ਿਮੀਂਦਾਰਾਂ ਦੀ ਵੀ ਬਹੁਤ ਆਵਾਜਾਈ ਹੈਗੀ ਆ। ਤੇ ਮਤਲਬ ਇਹਨਾਂ ਨੂੰ ਅਸੀਂ ਪਹਿਲਾਂ ਦੋ ਵਾਰੀ ਇਹਨਾਂ ਨੂੰ ਕਿਹਾ ਵੀ ਇਹ ਕੰਮ ਤੁਸੀਂ ਨਾ ਕਰੋ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਚੱਕਣ ਲੱਗੇ ਹੈਗੇ ਆ, ਉਹਨਾਂ ਨੂੰ ਕੋਈ ਲਾਠੀ ਚਾਰਜ ਨਹੀਂ ਹੋਇਆ। ਤੁਸੀਂ ਕੋਈ ਵੀ ਵੀਡੀਓਜ਼ ਦੇਖ ਲਓ, ਕੋਈ ਇਹਨਾਂ ਨਾਲ ਲਾਠੀ ਚਾਰਜ ਨਹੀਂ ਹੋਇਆ। ਅਸੀਂ ਮਿਨੀਮਮ ਜਿਹੜਾ ਸੀਗਾ ਕਰ ਸਕਦੇ ਸੀਗੇ ਭਈ ਇਹਨਾਂ ਨੂੰ ਸੜਕ ਤੋਂ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਅਸੀਂ ਕਰਨਾ ਹੀ ਕਰਨਾ ਹੈਗਾ। ਹਾਈਵੇ ਦੇ ਉੱਤੇ ਤੇ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਕਿ ਹਾਈਵੇ ਜੈਮ ਕੀਤਾ ਜਾਏ ਔਰ ਇੰਟਰਸਟੇਟ ਹਾਈਵੇ ਆ। ਤੇ ਉਸ ਕਰਕੇ ਜਦੋਂ ਇਹਨਾਂ ਨੂੰ ਉਠਾਇਆ ਗਿਆ ਹੈਗਾ ਤੇ ਉਹਦੇ 'ਚ ਕੋਈ ਵੀ ਇਹੋ ਜਿਹੀ ਕੋਈ ਬਰੂਟਲ, ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਹੋਈ, ਇਹਨਾਂ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਮੈਂ ਐਡ ਕਰਨਾ ਚਾਹੂੰਗਾ ਇੱਕ ਜਿਹੜੀ ਤਸਵੀਰ, ਉਹਦੇ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੰਦਾ ਹੈਗਾ। ਇਹ ਮੇਰੇ ਕੋਲ ਵੀਡੀਓ ਹੈਗਾ। ਇੱਕ ਤਸਵੀਰ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਆ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਗੋਡੇ ਰੱਖ ਕੇ ਬੈਠਾ ਅ, ਅ, ਇੱਕ ਪ੍ਰਦਰਸ਼ਨਕਾਰੀ ਦੇ ਉੱਤੇ। ਜੇ ਤੁਸੀਂ ਦੇਖੋ ਇਹਨੂੰ ਖਿਆਲ ਦੇ ਨਾਲ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿੰਦਾ, ਤੁਸੀਂ ਫਰੇਮ ਬਾਏ ਫਰੇਮ ਦੇਖ ਲਓ ਇਹਨੂੰ, ਬਿਲਕੁਲ ਫਰੇਮ ਬਾਏ ਫਰੇਮ ਦੇਖ ਲਓਗੇ। ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਤੇ ਤੁਹਾਨੂੰ, ਤੁਸੀਂ ਮੀਡੀਆ ਵਾਲੇ ਨਹੀਂ, ਕੋਈ ਵੀ ਜਿਹੜਾ ਬੰਦਾ ਹੈਗਾ ਉਹ ਇਹਨੂੰ ਦੇਖ ਕੇ ਭਲੀ ਭਾਂਤ ਅੰਦਾਜ਼ਾ ਲਗਾ ਸਕਦਾ ਕਿ ਇਨਫੈਕਟ ਹੋਇਆ ਕੀ ਸੀਗਾ। ਇਹ ਕੋਈ ਵੀ ਆਮ ਬੰਦਾ ਵੀ ਇਹਨੂੰ ਦੇਖ ਕਰ ਸਕਦਾ ਹੈਗਾ। ਬੇਸਿਕਲੀ ਕੀ ਹੋਇਆ ਸੀਗਾ ਕਿ ਇਹ ਜਿਹੜੀ ਇਹ ਫੋਟੋ ਵਾਇਰਲ ਕੀਤੀ ਗਈ ਹੈਗੀ ਆ, ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਪਈ ਆ ਤੇ ਕਿ ਬੜਾ ਪੁਲਿਸ ਦਾ ਬੜਾ ਬਰੂਟਲ ਐਕਸ਼ਨ ਹੈ, ਦਿਸ ਦੈਟ. ਇਹਦੇ ਵਿੱਚ ਉਹ ਬੰਦਾ ਪਹਿਲਾਂ ਹੀ ਲੰਮਾ ਪਿਆ ਆ, ਜਦੋਂ ਸਾਡੀ ਇੱਕ ਟੀਮ ਏਆਰਪੀ ਦੇ ਬੰਦੇ ਉਹਨੂੰ ਚੁੱਕ ਕੇ ਪਿੱਛੋਂ ਲੈ ਕੇ ਜਾ ਰਹੇ ਆ ਔਰ ਇਹ ਸਾਡਾ ਮੁਲਾਜ਼ਮ ਇਨਫੈਕਟ ਤੇ ਸੱਟ ਵੀ ਲੱਗੀ ਆ ਜਿਹੜਾ ਮੁੰਡਾ ਬੈਠਾ। ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਦੇਖੋਗੇ ਉਹਦੇ ਅ, ਜਿਹੜਾ ਹੈਗੇ ਆ ਦੋਨੋਂ ਹੱਥ ਜ਼ਮੀਨ ਤੇ ਸੜਕ ਤੇ ਵੱਜੇ ਜ਼ੋਰ ਦੀ। ਤੇ ਉਹ ਜਦੋਂ ਇਹਨੂੰ ਲੈ ਕੇ ਆ ਰਹੀ ਹੈ, ਸਕਫਲ ਦੇ ਵਿੱਚ ਜਿਹੜੀ ਧੱਕਾ ਮੁੱਕੀ ਹੋ ਰਹੀ ਸੀ, ਇਹਨਾਂ ਨੂੰ ਚੱਕ ਕੇ ਆਪਾਂ ਸਾਈਡ ਤੇ ਕਰ ਰਹੇ ਸੀ ਔਰ ਜਬਰੀ ਕਰ ਰਹੇ ਸੀਗੇ ਕਿਉਂਕਿ ਸੜਕ ਦੇ ਵਿੱਚ ਲੇਟੇ ਹੋਏ ਸੀਗੇ। ਤੇ ਉੱਥੇ ਜਦੋਂ ਉਹਨੂੰ ਪਿੱਛੋਂ ਧੱਕਾ ਵੱਜਿਆ ਤੇ ਉਹ ਮੁੰਡਾ ਨੈਚੁਰਲੀ ਇਹਨੂੰ ਫੜ ਕੇ ਅ, ਪ੍ਰਦਰਸ਼ਨਕਾਰੀ ਨੂੰ ਕਿਸੇ ਨੇ ਢਾਇਆ ਨਹੀਂ ਹੈਗਾ। ਇਹ ਪਹਿਲਾਂ ਹੀ ਲੰਮਾ ਪਿਆ ਹੈ, ਤੁਸੀਂ ਵੀਡੀਓ ਦੇਖ ਲਓ, ਮੈਂ ਤੁਹਾਨੂੰ ਹੁਣੀ ਸ਼ੇਅਰ ਕਰ ਦਿੰਦਾ। ਇਹ ਪਹਿਲਾਂ ਹੀ ਥੱਲੇ ਲੰਮਾ ਪਿਆ, ਉਹ ਠੀਕ ਹੈ। ਜਦੋਂ ਉਹਨੂੰ ਧੱਕਾ ਲੱਗਾ ਪਿੱਛੋਂ, ਉਹ ਡਿੱਗਿਆ ਤੇ ਬਟ ਆਬਵੀਅਸ ਉਹ ਅੱਗੇ ਲੰਮਾ ਪਿਆ ਤੇ ਉਹਦੇ ਉੱਤੇ ਉਹ ਹੈਗਾ ਗਿਰਿਆ। ਤੇ ਉਸ ਤੋਂ ਬਾਅਦ ਜਿਹੜੇ ਅ, ਉਹ ਸਿਰਫ ਇੰਨੀ ਕੁ ਫੋਟੋ ਜਿਹੜੀ ਚੱਕ ਕੇ ਉਹ ਕੀਤੀ ਗਈ ਹੈਗੀ ਆ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਉਹਦੇ ਨਾਲ ਕੁੱਟ ਮਾਰ ਨਹੀਂ ਹੋਈ, ਉਹਨੂੰ ਢਾਇਆ ਨਹੀਂ ਗਿਆ, ਜਿੱਦਾਂ ਕਿ ਇਹ ਫੋਟੋ 'ਚ ਨਜ਼ਰ ਆ ਰਿਹਾ ਹੈਗਾ।
ਬੜੇ ਸਾਰੇ।